ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਅੱਜ ਜਿਹੜੀ ਪੰਜਾਬੀ ਐਕਟਰੈਸ ਦੇ ਬਾਰੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਵੈਸੇ ਤਾਂ ਇਹ ਟੀਵੀ ਜਗਤ ਦੀ ਇੱਕ ਮਕਬੂਲ ਔਰ ਫੇਮਸ ਐਕਟਰੈਸ ਹੈ। ਵੈਸੇ ਇਹਨਾਂ ਦੇ ਵੱਲੋਂ ਆਪਣੇ ਕਰੀਅਰ ਦੀ ਸ਼ੁਰੂਆਤ ਜੋ ਆ ਪੰਜਾਬੀ ਜੋ ਥੀਏਟਰਸ ਹੈ ਉਹਨਾਂ ਤੋਂ ਕੀਤੀ ਗਈ ਸੀ। ਇਸ ਤੋਂ ਇਲਾਵਾ ਟੀਵੀ ਜਗਤ ਤੋਂ ਇਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ, ਜਿੱਥੇ ਪੰਜਾਬੀ ਸੀਰੀਅਲਸ ਦੇ ਵਿੱਚ ਇਹ ਨਜ਼ਰ ਆ ਚੁੱਕੀ ਹੈ। ਇਹਨਾਂ ਦਾ ਨਾਮ ਸੁਰਭੀ ਜੋਤੀ ਹੈ। ਵੈਸੇ ਇਹਨਾਂ ਨੂੰ ਗਲੋਬਲ ਪੰਜਾਬਣ ਅਖਵਾਉਣਾ ਜ਼ਿਆਦਾ ਵਧੀਆ ਲੱਗਦਾ ਹੈ। Surbhi Jyoti, ਜਿਨ੍ਹਾਂ ਦਾ ਜਨਮ 1988 ਨੂੰ ਜਲੰਧਰ ਦੇ ਵਿੱਚ ਹੋਇਆ ਸੀਗਾ, ਇਹਨਾਂ ਦੇ ਵੱਲੋਂ ਪੰਜਾਬੀ ਸੀਰੀਅਲ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਗਈ ਸੀ, ਜਿੱਥੇ ਬਹੁਤ ਸਾਰੇ ਸੀਰੀਅਲਸ ਦੇ ਵਿੱਚ ਇਹ ਨਜ਼ਰ ਆ ਚੁੱਕੀ ਹੈ। ਤਾਂ ਪੰਜਾਬੀ ਸੀਰੀਅਲ ਜਿਨ੍ਹਾਂ ਦੇ ਵੱਲੋਂ ਇਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ ਸੀ, ਉਹ ਸੀ ਅੱਖੀਆਂ ਤੋਂ ਦੂਰ ਜਾਇਆ ਨਾ ਕਰ ਤੇ ਦੂਸਰਾ ਸੀ ਕੱਚ ਦੀਆਂ ਵੰਗਾਂ। ਤਾਂ ਇਹ ਇਹਨਾਂ ਦੀ ਫਰਸਟ ਅਪੀਅਰੈਂਸ ਸੀਗੀ, ਇਹਨਾਂ ਸੀਰੀਅਲਸ ਦੇ ਨਾਲ ਇਹ ਟੀਵੀ ਜਗਤ ਦੇ ਵਿੱਚ ਨਜ਼ਰ ਆਈ ਸੀ। ਪਰ ਜੇਕਰ ਪਪੂਲੈਰਿਟੀ ਦੀ ਗੱਲ ਕੀਤੀ ਜਾਵੇ ਤਾਂ ਸੁਰਭੀ ਜੋਤੀ ਨੂੰ ਪਪੂਲੈਰਿਟੀ ਕਬੂਲ ਹੈ ਵਰਗੇ ਸੀਰੀਅਲ 'ਚੋਂ ਮਿਲੀ ਸੀਗੀ, ਜਿੱਥੇ ਜ਼ੋਇਆ ਦੇ ਕਿਰਦਾਰ 'ਚ ਨਜ਼ਰ ਆਏ ਸੀਗੇ। ਤਾਂ ਸੁਰਭੀ ਜੋਤੀ ਦੀ ਇੱਕ ਵੱਡੀ ਫੈਨ ਫੋਲੋਇੰਗ ਇਸ ਸੀਰੀਅਲ ਤੋਂ ਮਿਲੀ ਸੀਗੀ। ਵੈਸੇ Surbhi Jyoti ਮਲਟੀ ਟਾਸਕਿੰਗ ਔਰ ਮਲਟੀ ਟੈਲੈਂਟਡ ਕੁੜੀ ਹੈ, ਕਿਉਂਕਿ ਇਹਨਾਂ ਦੇ ਵੱਲੋਂ ਥੀਏਟਰ ਵੀ ਕੀਤਾ ਗਿਆ ਸੀ, ਟੀਵੀ ਜਗਤ ਤੇ ਕੰਮ ਕੀਤਾ ਗਿਆ ਸੀ। ਇਸ ਤੋਂ ਇਲਾਵਾ ਰੇਡੀਓ ਜੋਕੀ ਵੀ ਹੈ ਸੁਰਭੀ ਜੋਤੀ ਰਹਿ ਚੁੱਕੀ ਹੈ। ਤਾਂ ਰੇਡੀਓ ਜੋਕੀ ਆਰਜੇ ਬਣ ਕੇ ਉਹ ਵੀ ਨਜ਼ਰ ਆਏ ਸੀਗੇ ਤੇ ਇਸ ਦੇ ਨਾਲ ਹੀ ਫਿਰ ਪੰਜਾਬੀ ਥੀਏਟਰਸ ਦੇ ਵਿੱਚ ਕੰਮ ਕੀਤਾ ਗਿਆ, ਫਿਰ ਸਿਨੇਮਾ ਦੇ ਵਿੱਚ ਨਜ਼ਰ ਆਏ ਆ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਪਿਆਰ ਵੀ ਮਿਲਿਆ। ਪਰ 2012 ਦੇ ਵਿੱਚ ਜਦੋਂ ਇਹਨਾਂ ਦਾ ਸ਼ੋਅ ਆਉਂਦਾ ਕਬੂਲ ਹੈ, ਤਾਂ ਇਸ ਦੇ ਵਿੱਚ ਜ਼ੋਇਆ ਫਾਰੂਕੀ ਦੇ ਕਿਰਦਾਰ ਦੇ ਨਾਲ ਇਹਨਾਂ ਨੇ ਇੱਕ ਬਹੁਤ ਵੱਡੀ ਫੈਨ ਫੋਲੋਇੰਗ ਖੱਟੀ ਸੀਗੀ ਤੇ ਇਸੇ ਸ਼ੋਅ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਵੀ ਮਿਲਿਆ ਸੀ। ਉਹਨਾਂ ਦੇ ਕਿਰਦਾਰ ਦੇ ਵਿੱਚ ਸੁਰਭੀ ਜੋਤੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ। Naagin ਫੇਮ ਸੁਰਭੀ ਜੋਤੀ, ਜਿਨ੍ਹਾਂ ਦਾ ਜਨਮ 29 ਮਈ 1988 ਨੂੰ ਜਲੰਧਰ ਦੇ ਵਿੱਚ ਹੋਇਆ। ਪੜ੍ਹਾਈ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੀ ਸਟਾਰਟਿੰਗ ਐਜੂਕੇਸ਼ਨ ਜੋ ਸੀਗੀ ਸ਼ਿਵਜੋਤੀ ਪਬਲਿਕ ਸਕੂਲ ਤੋਂ ਹਾਸਲ ਕੀਤੀ ਸੀ। ਇਸ ਤੋਂ ਬਾਅਦ ਹੰਸਰਾਜ ਯਾਨੀ ਕਿ HMV college ਦੇ ਵਿੱਚ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ ਸੀ। ਇਸ ਤੋਂ ਇਲਾਵਾ APJ College of Fine Arts ਦੇ ਵਿੱਚ ਉਹਨਾਂ ਨੇ ਇੰਗਲਿਸ਼ ਸਾਹਿਤ ਦੇ ਵਿੱਚ ਮਾਸਟਰਸ ਆਫ ਆਰਟਸ the degree ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਹਿੱਸੇ ਪ੍ਰੋਗਰਾਮਸ ਦੇ ਵਿੱਚ, ਮੁਕਾਬਲਿਆਂ ਦੇ ਵਿੱਚ ਸੁਰਭੀ ਜੋਤੀ ਨਜ਼ਰ ਆਈ ਸੀਗੀ। ਦੱਸ ਦਈਏ ਕਿ ਸੁਰਭੀ ਜੋਤੀ ਨੇ Naagin 3 ਦੇ ਵਿੱਚ ਵੀ ਬੇਲਾ ਦਾ ਕਿਰਦਾਰ ਨਿਭਾਇਆ ਸੀਗਾ। ਇਸ ਸ਼ੋਅ ਦੇ ਵਿੱਚ ਉਹਨਾਂ ਦੇ ਆਪੋਜ਼ਿਟ ਪਰਲ ਨਜ਼ਰ ਆਏ ਸੀਗੇ ਤੇ ਇਹਨਾਂ ਦੀ ਜੋੜੀ ਨੂੰ ਬਹੁਤ ਜ਼ਿਆਦਾ ਪਸੰਦ ਵੀ ਕੀਤਾ ਗਿਆ ਸੀਗਾ। ਔਰ ਜਦੋਂ ਤੱਕ Naagin 3 ਦਾ ਸੀਜ਼ਨ ਚੱਲਿਆ ਸੀਗਾ ਤਾਂ ਇਸ ਸ਼ੋਅ ਦੀ TRP ਹਮੇਸ਼ਾ ਟੌਪ ਦੇ ਉੱਤੇ ਰਹੀ ਹੈ। ਤੀਸਰੇ ਸੀਜ਼ਨ ਦੇ ਵਿੱਚ ਉਹ ਨਜ਼ਰ ਆਏ ਸੀਗੇ ਤਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਕਾਫੀ ਜ਼ਿਆਦਾ ਪਿਆਰ ਕੀਤਾ ਗਿਆ ਸੀਗਾ। ਤੇ ਇਸ ਦੇ ਨਾਲ ਹੀ ਟੀਵੀ ਸ਼ੋਅ Naagin 3 ਤੋਂ ਇਲਾਵਾ ਉਹਨਾਂ ਦੇ ਵੱਲੋਂ ਕਬੂਲ ਹੈ ਦੇ ਵਿੱਚ ਵੀ ਸ਼ਾਨਦਾਰ ਐਕਟਿੰਗ ਕੀਤੀ ਗਈ ਸੀ। ਇਸ ਸ਼ੋਅ ਦੀ ਬਦੌਲਤ ਲੋਕਾਂ ਨੇ ਉਹਨੂੰ ਜ਼ੋਇਆ ਫਾਰੂਕੀ ਦੇ ਨਾਮ ਦੇ ਨਾਲ ਜਾਣਨਾ ਸ਼ੁਰੂ ਕੀਤਾ ਸੀ। ਤੁਹਾਨੂੰ ਦੱਸ ਦਈਏ ਕਿ ਅਕਸਰ ਆਪਣੀਆਂ ਹੌਟ ਅਤੇ ਬੋਲਡ ਤਸਵੀਰਾਂ ਤੇ ਵੀਡੀਓਜ਼ ਦੇ ਨਾਲ ਉਹ ਫੈਨਸ ਦਾ ਧਿਆਨ ਖਿੱਚਦੀ ਆ। ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਆ। ਉਹਨਾਂ ਦੇ ਵੱਲੋਂ ਹਮੇਸ਼ਾ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਜ਼ਿੰਦਗੀ ਦੇ ਨਾਲ ਜੁੜੀਆਂ ਫੋਟੋਜ਼ ਜੋ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਸੋਸ਼ਲ ਮੀਡੀਆ ਉੱਤੇ ਵੀ ਉਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ, ਜੋ ਕਿ ਅਕਸਰ ਸੁਰਭੀ ਜੋਤੀ ਦੇ ਐਕਟਿਵ ਹੋਣ ਦੀ ਜਾਂ ਉਹਨਾਂ ਦੇ ਪੋਸਟਾਂ ਦਾ ਜੋ ਆ ਇੰਤਜ਼ਾਰ ਕਰਦੇ ਰਹਿੰਦੇ ਆ। ਸੋਸ਼ਲ ਮੀਡੀਆ ਉੱਤੇ ਲਗਭਗ ਉਹਨਾਂ ਨੂੰ 10 ਮਿਲੀਅਨ ਤੋਂ ਉੱਪਰ ਲੋਕ ਫੋਲੋ ਕਰਦੇ ਆ। ਤੇ ਸੁਰਭੀ ਜੋਤੀ ਦੇ ਵੱਲੋਂ ਜਿੱਥੇ ਖੂਬਸੂਰਤ ਫੋਟੋ ਸ਼ੂਟਸ ਜੋ ਆ ਸੋਸ਼ਲ ਮੀਡੀਆ ਉੱਤੇ ਸਾਂਝੇ ਕੀਤੇ ਜਾਂਦੇ ਆ। ਪਰ ਜੇਕਰ ਹੁਣ ਉਹਨਾਂ ਦੇ ਲੇਟੈਸਟ ਵਰਕ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਦਰਮਿਆਨ Surbhi Jyoti ਕਿਸੇ ਵੀ ਸੀਰੀਅਲ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਹੇ, ਪਰ ਉਹਨਾਂ ਦੇ ਵੱਲੋਂ ਆਪਣੇ ਫਰੈਂਡਸ ਦੇ ਨਾਲ ਜੋ ਵਕੇਸ਼ਨ ਜਾਂ ਫਿਰ ਜੋ ਵੀ ਮਸਤੀ ਦੀਆਂ ਵੀਡੀਓਜ਼ ਹੁੰਦੀਆਂ, ਉਹ ਅਕਸਰ ਸਾਂਝੀਆਂ ਕੀਤੀਆਂ ਜਾਂਦੀਆਂ, ਜੋ ਕਿ ਉਹਨਾਂ ਦੇ ਫੈਨਸ ਨੂੰ ਖਾਸਾ ਪਸੰਦ ਆਉਂਦੀਆਂ।